ਕਰਮ ਵਾਲੀ ਦਾ ਬਹੁਤ ਜ਼ਿਆਦਾ ਖੁੱਲਾ ਡੁੱਲਾ ਚੌੜਾ ਹਵਾਨਾ ਯਾਰ, ਗਿੱਠ ਗਿੱਠ ਪੈਂਦੀ ਆ ਬਾਈ ਸਾਰੇ ਥਣਾਂ 'ਚ। ਦੇਖੋ, ਸਾਰੇ ਮੇਲੇ ਦਾ ਸ਼ਿੰਗਾਰ ਆ ਮੱਝ ਤੇ ਚੜਾਈ ਚੜੂਈ ਦੇਖੋ ਯਾਰ ਕਰਮ ਵਾਲੀ ਦੀ। ਲੱਗਦਾ ਸਾਰਿਆਂ ਦਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਤਰੀਕ 11 9ਵਾਂ ਮਹੀਨਾ 2025, ਪਸ਼ੂ ਮੰਡੀ ਧਨੌਲਾ ਤੇ ਖੜ੍ਹੇ ਆ ਜੀ। ਦਿਖਾਵਾਂਗੇ ਵਿਕਰੀ ਵਾਲੇ ਨਗ ਕਵਰ ਕਰਕੇ। ਬਹੁਤ ਚੰਗੇ ਜਾਨਵਰ ਆ ਜਿਹੜੇ ਪਸ਼ੂ ਮੰਡੀ ਧਨੌਲਾ ਦੇ ਵਿੱਚ ਅੱਜ ਪਹੁੰਚੇ ਆ। 11 ਤਰੀਕ ਵਾਲੀ ਵੱਡੀ ਮੰਡੀ ਅੱਜ 11 ਤੇ 27 ਤਰੀਕ ਨੂੰ ਬਾਈ ਜਿਹੜੀ ਧਨੌਲਾ ਮੰਡੀ ਲੱਗਦੀ ਹੈਗੀ। ਤੇ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਜਿਹੜੇ ਭਰਾ ਨਵੇਂ ਹੋ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਰੌਣਕ ਜਿਹੜੀ ਮੰਡੀ ਦੇ ਵਿੱਚ ਚੰਗੀ ਲੱਗ ਚੁੱਕੀ ਆ। ਵੀਡੀਓ ਨੂੰ ਚਲਦੀ ਚਲਦੀ ਨੂੰ ਬਾਈ ਸ਼ੇਅਰ ਕਰ ਦਿਆ ਕਰੋ। ਆਜੋ ਫਿਰ ਵਿਕਰੀ ਵਾਲੇ ਨਗ ਜਿਹੜੇ ਕਵਰ ਕਰਕੇ ਤੁਹਾਡੇ ਨਾਲ ਸਾਂਝੇ ਕਰਾਂਗੇ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਦੇਖੋ, ਬਹੁਤ ਰੌਣਕ ਲੱਗੀ ਆ ਮੰਡੀ ਦੇ ਵਿੱਚ। ਆਜੋ ਫਿਰ ਦਿਖਾਉਂਦੇ ਆ ਵਿਕਰੀ ਵਾਲੇ ਨਗ। ਲੈ ਵੀ ਇੱਕ ਮੱਝ ਦਿਖਾਉਂਦੇ ਆ ਤੁਹਾਨੂੰ ਯਾਰ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ ਆ ਬਾਈ ਪਸ਼ੂ ਮੰਡੀ ਧਨੌਲਾ ਦੇ ਉੱਪਰ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰੋ ਕਰਮ ਵਾਲੀ ਤੇ। ਸਾਰੀ ਮੰਡੀ ਦੇ ਵਿੱਚੋਂ ਟੌਪ ਦੀ ਮੱਝ ਆ ਬਾਈ। ਲੇਵਾ ਲੂਆ ਤੁਹਾਨੂੰ ਨੇੜੇ ਤੋਂ ਵੀ ਦਿਖਾਵਾਂਗੇ, ਇੱਕ ਵਾਰੀ ਤੁਰਦੀ ਨੂੰ ਚੈੱਕ ਕਰ ਲਿਓ ਕਰਮ ਵਾਲੀ ਨੂੰ। ਸਿੰਗ ਸੁੰਗ ਬਿਲਕੁਲ ਕੁੰਡਾ, ਸੋਹਣੀ ਫੇਸ ਕੁਆਲਿਟੀ ਹੈ ਤੇ ਬਾਡੀ ਬਣਤਰ ਦਾ ਬਾਈ ਲਾਜਵਾਬ ਬਾਡੀ ਬਣਤਰ ਦੀ ਆ। ਤੇ ਹਵਾਨਾ ਕਰਮ ਵਾਲੀ ਦਾ ਬਹੁਤ ਜ਼ਿਆਦਾ ਖੁੱਲਾ ਡੁੱਲਾ ਚੌੜਾ ਹਵਾਨਾ ਯਾਰ, ਗਿੱਠ ਗਿੱਠ ਪੈਂਦੀ ਆ ਬਾਈ ਸਾਰੇ ਥਣਾਂ 'ਚ। ਦੇਖੋ, ਚਾਰ ਚੁਫੇਰੋਂ ਗਿੱਠ ਗਿੱਠ ਪੈਂਦੀ ਆ ਥਣਾਂ 'ਚ ਤੇ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆ। ਨੇੜੇ ਵੀ ਦਿਖਾ ਦਾਂਗੇ ਤੁਹਾਨੂੰ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਦੇਖੋ, ਸਾਰੇ ਮੇਲੇ ਦਾ ਸ਼ਿੰਗਾਰ ਆ ਮੱਝ ਤੇ ਚੜਾਈ ਚੜੂਈ ਦੇਖੋ ਯਾਰ ਕਰਮ ਵਾਲੀ ਦੀ। ਪਿੱਠ ਪੁੱਠ ਦੀ ਚੜਾਈ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਸੋਹਣੀ ਬਣਤਰ ਮੱਝ ਦੀ ਤੇ ਓਨੀ ਸੋਹਣੀ ਬਣਤਰ ਆ ਜਿਹੜੀ ਲੇਵੇ ਦੀ ਆ। ਦੇਖੋ।
ਤੇ ਇਹਦੀ ਮੱਝ ਦੇ ਹਾਂ।
ਤੀਜਾ ਸੂਆ ਹੈਗਾ। 18 ਲੀਟਰ ਅੱਜ ਦੁੱਧ ਤਿਆਰ ਆ।
ਹਾਂ।
20 ਦੀ ਗਾਰੰਟੀ ਦੇ ਦਿਆਂਗੇ।
20 ਦੀ?
ਘਰੋਂ ਚੋ ਲਿਆਵੇ ਬੰਦਾ।
ਅੱਛਾ। ਤੇ ਸੂਏ ਕਿਵੇਂ ਆ?
ਕਿੰਨੇ
ਸੂਆ ਤੀਜਾ।
ਤੀਜੇ ਸੂਏ।
ਕਿੰਨੇ ਦਿਨਾਂ ਦੀ ਸੂਈ ਆ ਬਾਈ?
ਬੱਚਾ ਕੀ ਹੈ ਇਹਦੇ ਮਗਰ?
ਬੱਚਾ ਕੱਟੀ ਹੈ ਜੀ।
ਕੱਟੀ ਹੈ। ਤੇ
ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ?
ਇਹਨੂੰ ਹੋ ਗਏ 7 ਦਿਨ।
7 ਦਿਨ ਸੂਈ ਨੂੰ ਹੋਏ। ਹੁਣ ਕਿੰਨਾ ਕੁ ਤਿਆਰ ਆ ਬਾਈ 7 ਦਿਨਾਂ ਦੀ?
18 ਦੇ ਡੱਬੇ ਪੂਰੇ ਮਰਵਾ ਦਿਆਂਗੇ ਆਪਾਂ ਵੀਰੇ।
7 ਦਿਨਾਂ ਦੀ ਸੂਈ ਥੱਲੇ। ਠੀਕ ਆ। ਤੇ ਭਾਅ ਬਾਈ ਇਹਦਾ ਜਾਇਜ਼ ਆ ਫਿਰ?
3.25।
ਸਵਾ?
3.25।
3.25 ਲੱਖ। ਵਿੱਚੋਂ ਮਾਣ ਤਾਨ ਹੋ ਜੂ?
ਹਾਂਜੀ ਹਾਂ, ਕਰਾਂਗੇ।
ਫੋਨ ਨੰਬਰ ਬਾਈ ਆਪਣਾ?
98724।
ਠੀਕ ਆ ਬਾਈ।
33046।
ਪਿੰਡ ਬਾਈ?
ਟੱਲੇਵਾਲ ਜੀ।
ਟੱਲੇਵਾਲ, ਜ਼ਿਲ੍ਹਾ ਕਿਹੜਾ ਪੈ ਜਾਂਦਾ?
ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ। 3.25 ਲੱਖ ਭਾਅ, ਵਿੱਚੋਂ ਮਾਣ ਤਾਨ ਜਿਹੜਾ ਖੁੱਲਾ ਹੋ ਜੂ। ਤੇ ਫੋਨ ਨੰਬਰ ਬਾਈ ਤੋਂ ਪੁੱਛ, ਇੱਕ ਵਾਰੀ ਆਪਾਂ ਹੋਰ ਪੁੱਛ ਲੈਂਦੇ ਹਾਂ। ਦੇਖੋ, ਲੇਵਾ ਲੂਵਾ ਦੇਖ ਲਓ ਤੇ ਨਾੜਾਂ ਨੂੜਾਂ ਵੀ ਬਹੁਤ ਜ਼ਿਆਦਾ ਆ ਕਰਮ ਵਾਲੀ ਦੇ ਯਾਰ। ਤੇ ਲੇਵੇ ਵਾਲੀਆਂ ਨਾੜਾਂ ਦੇਖੋ ਯਾਰ।
98724 33046।
ਇੱਕ ਵਾਰੀ ਹੋਰ ਬੋਲੋ।
98724 33046।
ਕਿੰਨਾ ਰੇਟ ਕਰਿਆ?
3.25।
ਅੱਛਾ, ਤੇ ਦੁੱਧ ਕਿੰਨੇ ਲੀਟਰ ਹੈ?
ਦੁੱਧ ਵੀਰੇ 18 ਅੱਜ ਤਿਆਰ ਆ, 20 ਚਵਾ ਦੇ।
18 ਤਿਆਰ ਹੈ, 20 ਚਵਾ ਦਾਂਗੇ ਬਾਈ।
ਬਾਈ ਕਹਿੰਦਾ ਵੀ 18 ਲੀਟਰ ਦੁੱਧ ਦੀ ਬਾਈ ਪੂਰੀ ਤਸੱਲੀ ਆ, ਘਰੋਂ ਚੋ ਕੇ ਲਿਆ ਸਕਦੇ ਹੋ ਤੁਸੀਂ। ਤੇ ਬੱਚਾ ਮਗਰ ਕੱਟਾ ਬਾਈ, ਹੈ ਨਾ?
ਕੱਟੀ ਜੀ, ਕੱਟੀ।
ਬੱਚਾ ਵੀ ਮਗਰ ਕੱਟੀ ਆ ਬਾਈ, ਲੈ। ਬੱਚਾ ਵੀ ਮਗਰ ਕੱਟੀ ਆ। 18 ਲੀਟਰ ਦੁੱਧ ਦੀ ਪੂਰੀ ਤਸੱਲੀ, ਬਾਈ ਕਹਿੰਦਾ ਵੀ ਘਰੋਂ ਚੋ ਕੇ ਲਿਆ ਸਕਦੇ ਹੋ ਬਾਈ।
ਮੱਝ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਯਾਰ। ਪੂਰੀ ਟੌਪ ਕੁਆਲਿਟੀ ਦੀ ਮੱਝ ਆ, ਬਾਈ ਕਹਿੰਦਾ ਵੀ ਘਰੋਂ ਚੋ ਕੇ ਫੇਰ ਮੱਝ ਜਿਹੜੀ ਖਰੀਦ ਸਕਦੇ ਹੋ। ਲੈ ਵੀ ਇੱਕ ਮੱਝ ਤੁਹਾਨੂੰ ਇੱਕ ਹੋਰ ਦਿਖਾਉਣਾ ਤੋਰ ਕੇ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਸੋਹਣੀ ਫੇਸ ਕੁਆਲਿਟੀ। ਮਾਦਰੀ ਗੋਡੀ 'ਚ ਜ਼ਰੂਰ ਹੈਗੀ ਆ, ਪਰ ਥੱਲਿਓਂ ਬੜੀ ਬਾਕਮਾਲ ਮੱਝ ਆ ਯਾਰ। ਦੇਖੋ, ਮਾਦਰੀ ਗੋਡੀ 'ਚ ਜ਼ਰੂਰ ਆ, ਕੱਦ ਜ਼ਰੂਰ ਦਰਮਿਆਨਾ ਤੇ ਪਰ ਹਵਾਨਾ ਜਿਹੜਾ ਕਰਮ ਵਾਲੀ ਦਾ ਬੜਾ ਬਾਕਮਾਲ ਆ, ਬਹੁਤ ਜ਼ਿਆਦਾ ਖੁੱਲਾ ਡੁੱਲਾ ਹਵਾਨਾ ਤੇ ਥਣ ਥੁਣ ਵੀ ਉਨਾ ਹੀ ਜ਼ਿਆਦਾ ਸੋਹਣਾ ਲੱਗਾ ਯਾਰ। ਦੇਖੋ ਦੇਖੋ,
ਬਿਲਕੁਲ ਸਿਰਾ ਗਈ। ਇਹਦੀ ਡਿਟੇਲ ਪੁੱਛਾਂਗੇ ਵੀ ਭਲਾ ਵੀ
ਬਾਡੀ ਬਣਤਰ ਦੀ ਵੀ ਚੰਗੀ ਆ, ਸਿੰਗ ਬਿਲਕੁਲ ਕੁੰਡਾ, ਸੋਹਣੀ ਫੇਸ ਕੁਆਲਿਟੀ ਤੇ ਮੋਟਾ ਮੋਟਾ ਥਣ, ਚਾਰੋਂ ਥਣ ਇੱਕੋ ਜਿਹੇ।
ਕੀ ਹਾਲ ਹੈ ਬਈ? ਸਤਿ ਸ੍ਰੀ ਅਕਾਲ। ਕਿਹੜਾ ਪਿੰਡ?
ਸੇਖਾ ਜੀ।
ਜਲੂਰ ਸੇਖਾ।
ਹਾਂਜੀ।
ਅੱਛਾ, ਇਹ ਮੱਝ ਦੀ ਜਾਣਕਾਰੀ ਦੇ ਵੀ ਇਹਦੇ ਥੱਲੇ ਦੁੱਧ ਕਿੰਨਾ?
ਤੀਸਰੇ ਵਿਆਹ ਮੈਂ ਜੀ, ਤੀਸਰੇ ਸੂਏ ਮੈਂ 16 ਕਿਲੋ ਦੁੱਧ ਤਿਆਰ ਹੈ ਜੀ।
ਇਸ ਵੇਲੇ ਤਿਆਰ ਹੈ? ਸੂਏ ਬੱਚਾ ਮਗਰ ਕੀ ਹੈ ਇਹਦੇ?
ਮਗਰ ਕੱਟੀ ਹੈ ਜੀ ਉਹਦਾ।
ਹਾਂ, ਕੱਟੀ ਹੈ। ਅੱਛਾ।
ਸੂਆ ਕਿਹੜਾ ਸੂਈ ਆ ਬਾਈ?
ਤੀਜਾ ਜੀ।
ਤੀਜਾ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਬਾਈ?
ਅੱਜ ਨੂੰ ਹਫਤਾ ਹੋ ਗਿਆ ਜੀ।
ਹਫਤਾ ਹੋ ਗਿਆ। ਹਫਤੇ ਦੀ ਸੂਈ ਥੱਲੇ ਹੁਣ ਕਿੰਨਾ ਕੁ ਤਿਆਰ ਆ?
16 ਕਿਲੋ ਸੈੱਟ ਤਿਆਰ ਹੈ ਜੀ।
ਹਫਤੇ ਦੀ ਸੂਈ ਥੱਲੇ ਦੋ ਡੰਗ ਚਾਰ ਡੰਗ,
ਕਿੰਨਾ ਕੱਢ ਦੂਗੀ? ਦੁੱਧ ਇਹ ਕੱਢ ਦੂ ਜੀ, ਮੈਨੂੰ ਲੱਗਦਾ 18 19 ਪਲੱਸ ਕੱਢ ਦੂਗੀ।
ਦੋ ਡੰਗ ਚਾਰ ਡੰਗ ਅਗਲਾ ਤਸੱਲੀ ਕਰ ਸਕਦਾ। ਵਪਾਰ ਦਾ ਕੰਮ ਆ ਬਈ ਆਪਣਾ। ਠੀਕ ਆ। ਫੋਨ ਨੰਬਰ ਬਈ ਆਪਣਾ?
98728 ਜੀ।
ਠੀਕ ਆ ਜੀ।
75271 ਜੀ।
ਤੇ ਰੇਟ ਬਈ ਇਹਦਾ?
ਰੇਟ 140 ਦੇ
1,40,000।
ਦੇਣ ਲੈਣ ਵਾਲੀ ਗੱਲ ਆ।
ਦੇਣ ਲੈਣ ਮੌਕੇ ਤੇ ਮਾਣ ਤਾਨ ਹੋ ਜੂ।
ਮਾਨਤਾ
ਮਾਨਤਾਨ ਵਧੀਆ ਹੋ ਜੂ।
ਹਾਂ ਜੀ।
ਤੇ ਆਹ ਦੂਜੀ ਝੋਟੀ?
ਇਹ ਪਲੂਣ ਆ ਜੀ ਦੋ।
ਇਹ ਪਹਿਲਣ ਹੈ?
ਹਾਂ ਜੀ, ਪਹਿਲੇ ਚੌਗੀ ਆ ਜੀ ਮੂੰਹੋਂ।
ਤੇ ਇਹਦੇ ਮਗਰ ਬੱਚਾ ਕੀ ਸੀ?
ਕੱਟੀ ਹੈ ਜੀ, ਕੱਟੀ।
ਇਹ ਆ ਇਹਦੇ ਮਗਰ।
ਲੈ ਵੀ ਇੱਕ ਝੋਟੀ ਹੋਰ ਦਿਖਾਉਂਦੇ ਤੁਹਾਨੂੰ। ਪਹਿਲਾ ਸੂਆ ਸੂਈ ਆ ਝੋਟੀ, ਚਾਰ ਦੰਦ ਝੋਟੀ ਆ, ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ ਇਹਦੇ, ਚੰਗੀ ਬਾਡੀ ਬਣਤਰ। ਡਿਟੇਲ ਇਹਦੀ ਪੁੱਛ ਲਾਂਗੇ ਬਾਈ ਨੂੰ। ਤੇ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਦੇਖੋ, ਲੈ ਵੀ ਤੀਜਾ ਦਿਨ ਬਾਈ ਕਹਿੰਦਾ ਵੀ ਸੂਈ ਨੂੰ ਆ। ਬਾਕੀ ਜਾਣਕਾਰੀ ਸਾਰੀ ਜਿਹੜੀ ਬਾਈ ਤੋਂ ਪੁੱਛਾਂਗੇ ਆਪਾਂ। ਬੇਲ ਬੂਲ ਦੇਖੋ ਕਰਮ ਵਾਲੀ ਦੀ ਯਾਰ, ਬਣਤਰ ਦੀ ਚੰਗੀ ਆ ਝੋਟੀ, ਪਿੱਠ ਪੁੜੇ ਦੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ, ਕੱਦ ਵਜਨ ਦੀ ਵੀ ਪੂਰੀ ਓਕੇ ਆ ਤੇ ਥਣ ਲੇਵੇ ਦੀ ਵੀ ਬਿਲਕੁਲ ਸਾਫ਼ ਆ। ਚਾਰੋਂ ਥਣ ਇੱਕੋ ਜੇ ਤੇ ਚੰਗਾ ਗੈਪ ਵਾਲਾ ਥਣ ਲੱਗਿਆ ਹੋਇਆ ਬਾਈ।
ਪਿੰਡ ਸੇਖਾ ਰੰਗੀਆਂ ਜੀ।
ਬਾਈ ਇਹ ਕਿਹੜਾ ਸੂਆ ਸੂਗੀ ਝੋਟੀ?
ਇਹ ਪਲੂਣ ਆ ਵੀਰੇ।
ਪਹਿਲਾ ਸੂਆ ਇਸ ਵਾਰ ਸੂਈ ਆ, ਮੂੰਹੋਂ ਚੌਗੀ ਆ।
ਪਹਿਲੇ ਸੂਏ ਮੂੰਹੋਂ ਚੌਗੀ ਆ ਵੀਰੇ। ਅੱਜ ਤੀਜਾ ਦਿਨ ਸੂਈ ਨਾ, ਦੁੱਧ 10 ਕਿਲੋ ਤਿਆਰ ਆ।
ਤੀਜਾ ਦਿਨ ਸੂਈ ਨੂੰ। ਤੇ ਬੱਚਾ ਇਹਨੇ ਕੀ ਦੇਤਾ ਬਾਈ?
ਮਗਰ ਕੱਟਾ ਜੀ।
ਮਗਰ ਬੱਚਾ ਕੱਟਾ। ਕਿਹੜਾ ਬਾਈ ਬੱਚਾ?
ਆ ਬੈਠਾ ਜੀ, ਨਾੜੂਆ ਨਾਲ ਹੀ ਆ ਜੀ।
ਠੀਕ ਆ, ਨਾੜੂਆ ਨਾਲ ਆ ਬਾਈ।
ਹਾਂ ਜੀ, ਤੀਜਾ ਦਿਨ ਨਾਲ ਦੇਖ ਲਓ ਜੀ।
ਤੀਜਾ ਦਿਨ ਸੂਈ ਨੂੰ ਤੇ ਬੱਚਾ ਮਗਰ ਕੱਟਾ। ਠੀਕ ਆ।
ਤੇ ਪਹਿਲਾ ਸੂਆ ਸੂਪੀ, ਦੁੱਧ ਕਿੰਨਾ ਕੱਢਿਆ ਬਈ ਇਹਦੇ ਬੋਲਾ ਬੂਲਾ?
ਦੁੱਧ ਹੁਣ 10 ਕਿਲੋ ਵੀਰੇ ਤਿਆਰ ਆ, ਬੌਲਾ ਤਿਆਰ ਆਗਾ ਤੇ 14 ਕਿਲੋ ਪਲੱਸ ਦੇ ਦੂ ਜੀ।
ਬੋਲਾ ਤਿਆਰ ਆ 10 ਕਿਲੋ। ਕਿੰਨਾ ਕੁ ਪਾ ਦੂਗੀ ਬਈ ਦੁੱਧ? ਪਾ ਦੂਗੀ 14 ਕਿਲੋ। ਤਸੱਲੀ ਵਾਲਾ ਫੁੱਲ ਕਰ ਸਕਦਾ।
ਤਸੱਲੀ ਪੂਰੀ ਫੁੱਲ ਕਰਕੇ ਲੈ ਕੇ ਜਾਵੇ ਜੀ।
ਠੀਕ ਆ। ਪਿੰਡ ਆਪਣਾ ਦੱਸਿਆ ਸੀ ਬਈ ਸੇਖਾ, ਜਲੂਰ, ਜ਼ਿਲ੍ਹਾ ਕਿਹੜਾ ਪੈ ਜਾਂਦਾ?
ਪਿੰਡ ਸੇਖਾ ਦੱਸਿਆ ਸੀਗਾ ਜੀ, ਬਰਨਾਲਾ ਪੈਂਦਾ ਜੀ।
ਜ਼ਿਲ੍ਹਾ ਬਰਨਾਲਾ।
ਹਾਂਜੀ, ਬਿਨਾਂ ਸਾਈ ਤੋਂ ਚੋਲੇ, ਦੋ ਟਾਈਮ ਚੋਲੇ, ਤਿੰਨ ਚੋਲੇ, ਜਦੋਂ ਤਸੱਲੀ ਹੋ ਗਈ ਉਦੋਂ ਸੌਦਾ ਕਰ ਲਈ।
ਠੀਕ ਆ। ਇਹ ਤੇ ਇਹਦਾ ਰੇਟ ਕੀ ਰੱਖਾਂਗੇ ਬਈ ਆਪਾਂ?
ਇਹਦਾ ਡੂਢ ਦੀ ਦੇ ਦਾਂਗੇ ਵੀਰੇ।
1.5 ਲੱਖ।
ਹਾਂ, ਮੌਕੇ ਤੇ ਕਰ ਲਾਂਗੇ, ਕੋਈ ਗੱਲ ਨਹੀਂ, ਮਾਨਤਾਨ ਵਧੀਆ ਹੋ ਜੂ।
ਬਾਹਲਾ ਨਹੀਂ ਹੋ ਜੂ, ਘੱਟ ਵੱਧ ਹੋਰ ਮਾਨਦਾਨ ਖੁੱਲਾ ਹੋ ਜੂ।
ਹਾਂ, 98728 ਜੀ 75271 ਜੀ।
ਠੀਕ ਆ। ਫੋਨ ਨੰਬਰ ਬੋਲ ਆਪਣਾ, ਇੱਕ ਵਾਰੀ ਹੋਰ ਬੋਲ ਦੇ।
98728 75271 ਜੀ।
ਠੀਕ ਆ। ਪਿੰਡ ਸੇਖਾ, ਜ਼ਿਲ੍ਹਾ ਬਰਨਾਲਾ। ਦੋ ਮੱਝਾਂ ਸੀ ਬਾਈ ਕੋਲ, ਦੋਨੇ ਤੁਹਾਨੂੰ ਦਿਖਾ ਦੀਆਂ। ਆਹ ਭਲੂਣ ਸੂਈ ਆ ਤੇ ਆਹ ਸੂਈ ਆ ਤੀਜਾ ਸੂਆ ਨਾ ਬਈ, ਇਹ ਤੀਜਾ ਸੂਈ ਆ। ਤੇ ਥਣ ਲੇਵਾ ਬੜਾ ਬਾਕਮਾਲ ਆ ਯਾਰ ਕਰਮ ਵਾਲੀ ਦਾ। ਦੇਖੋ ਦੁੱਧ ਵਾਲੀ ਮੱਝ ਆ ਬਾਈ। ਬਣਾ ਲਿਓ ਸੰਪਰਕ ਜੇ ਕਿਸੇ ਵੀ ਭਰਾ ਦੇ ਸਮਝ ਚ ਆਉਂਦੀ ਹੋਈ। ਪਸ਼ੂ ਮੰਡੀ ਧਨੌਲਾ ਤੇ ਬਾਈ ਦੋਨੇ ਮੱਝਾਂ ਲੈ ਕੇ ਆਇਆ, ਵਪਾਰ ਦਾ ਕੰਮ ਆ। ਇਹਨਾਂ ਤੋਂ ਬਿਨਾਂ ਘਰੇ ਵੀ ਹੁੰਦੀਆਂ ਨਾ ਬਾਈ, ਇਹਨਾਂ ਤੋਂ ਬਿਨਾਂ ਜਿਹੜੀਆਂ ਹਰ ਟਾਈਮ ਮੱਝਾਂ ਘਰੇ ਵੀ ਹੁੰਦੀਆਂ ਬਾਈ ਹੋਰਾਂ ਕੋਲ। ਨਾਂ ਸੀਪਾ, ਪਿੰਡ ਸੇਖਾ, ਜ਼ਿਲ੍ਹਾ ਬਰਨਾਲਾ।
ਪੁੱਛਦੇ ਆ ਰੇਟ।
ਲੈ ਵੀ ਪਸ਼ੂ ਮੰਡੀ ਧਨੌਲਾ 11 ਤਰੀਕ 9ਵਾਂ ਮਹੀਨਾ 2025। ਝੋਟੀ ਦਿਖਾਉਣੇ ਤੁਹਾਨੂੰ ਇੱਕ, ਡਿਟੇਲ ਸਾਰੀ ਬਾਈ ਹੋਰਾਂ ਤੋਂ ਪੁੱਛਾਂਗੇ। ਇੱਕ ਵਾਰੀ ਖੜੀ ਤੇ ਨਿਗਾਹ ਮਾਰੋ, ਦੇਖੋ ਯਾਰ।
ਵਧੀਆ ਜੀ।
ਕਿਹੜਾ ਪਿੰਡ?
ਪਿੰਡ ਛੋਟੀ ਘੁੰਮਣ।
ਤੇ ਇਹ ਝੋਟੀ ਪਹਿਲਣ ਹੈ?
ਪਹਿਲਾਂ ਦੁੱਗੀ ਹੈ ਜੀ।
ਦੂਜੇ ਦੁੱਗੀ ਅੱਛਾ, ਦੁੱਗੀ ਆ ਪਹਿਲਾਂ।
ਦੁੱਗੀ ਦੁੱਗੀ, ਦੋ ਦੰਦੀ।
ਮੈਂ ਬੱਚਾ ਕੀ ਇਹਦੇ?
ਕੱਟਾ।
ਕੱਟਾ। ਤੇ ਸੂਈ ਨੂੰ ਕਹਿ ਦਿਨ ਹੋਏ ਨੇ?
ਅੱਜ ਇਹਨੂੰ ਸੱਤ ਛੇਵਾਂ ਦਿਨ ਹੈ।
ਛੇਵਾਂ ਦਿਨ ਹੈ?
ਹਾਂ।
ਕਿੰਨਾ ਕੁ ਦੁੱਧ ਕਰ ਆਈ?
ਹੁਣ ਦੁੱਧ ਗਿਆ 12 ਕਿਲੋ ਦੁੱਧ ਤਿਆਰ ਹੈ।
12 ਲੀਟਰ 11 ਤੋਲ ਕੇ ਐ ਕੰਡੇ ਨਾਲ।
ਜਮਾਂ ਤੋਲ ਕੇ ਦੇ ਦਿਆਂਗੇ। ਹਾਂ। ਹਾਂ, ਕੰਡੇ ਨਾਲ।
ਅੱਛਾ, ਤੇ ਮਗਰ ਬੱਚਾ ਕੀ ਇਹਦੇ?
ਕੱਟਾ।
ਕੱਟਾ।
ਹੂੰ।
ਅੱਛਾ, ਤੇ ਰੇਟ?
ਰੇਟ ਇੱਕ ਵੇਚਣੀ 1.25 ਦੀ ਹੈ, ਮੁੱਲ 1.40।
ਮੁੱਲ ਤਾਂ ਭਾਵੇਂ 50 ਹੀ ਕਰਦੇ।
ਮੰਦਾ ਹੋ ਗਿਆ ਥੋੜਾ ਜਿਹਾ ਅੰਕਲ ਉਹਦੇ ਹਿਸਾਬ ਨਾਲ ਹੈਂ।
ਕੋਈ ਮੰਦਾ ਕੋਈ ਨਹੀਂ ਹੁੰਦਾ। ਮੰਦਾ ਜਾਨਵਰ ਹੈ,
ਚੰਗੇ ਪਸ਼ੂ ਦਾ, ਚੰਗੇ ਪਸ਼ੂ ਦਾ ਨਹੀਂ ਮੰਦਾ ਹੁੰਦਾ ਹੁੰਦਾ।
ਹਾਂ, ਜਾਨਵਰ ਤਾਂ ਠੀਕ ਹੈ।
ਜਾਨਵਰ ਹੈ।
ਹਾਂ, ਤੇ
ਦੁੱਧ ਦੇ ਦੂ 12 ਕਿਲੋ?
ਨਗੀਨਾ ਭਾਈ ਇਹਦੀ ਭੈਣ ਮਾਂ ਤੋਲ ਕੇ ਦੇਵਾਂਗੇ।
ਦੁੱਧ ਕੱਢ ਦੂ 12 ਕਿਲੋ ਮਾਂ ਥੱਲੋਂ ਸ਼ਾਮੀ ਜੀ ਖੜੀ ਆ। ਠੀਕ ਆ, ਪੂਰਾ ਤਸੱਲੀ ਵਾਲਾ ਕੰਮ ਹੈ।
ਹਾਂ, ਤੋਲ ਕੇ ਦੇਵਾਂਗੇ 12 ਕਿਲੋ।
ਠੀਕ ਆ।
ਹਾਂ, ਮੋਬਾਈਲ ਨੰਬਰ ਜਵਾਕ ਦੇ ਯਾਦ ਆ, ਕਿਹੜਾ ਯਾਦ ਆ ਭੈਣ ਦੇ।
ਮੋਬਾਈਲ ਨੰਬਰ ਅੱਛਾ, ਹਾਂ ਮਗਰ ਦਿਖਾ ਦੇਣਾ ਹੈ।
ਆ ਲੈ।
ਠੀਕ ਆ, ਆ ਲਓ ਜੀ, ਆਹ ਨੰਬਰ ਕਰ ਲਿਓ ਨੋਟ।
ਆਹ ਨੰਬਰ ਆ ਜੀ ਇਹਦਾ।
97553 112।
ਤੇ ਕੋਈ ਮੌਕੇ ਤੇ ਦੇਣ ਲੈਣਾ
ਆਹ ਬਾਪੂ ਦਾ ਫੋਨ ਨੰਬਰ ਆ ਜੀ
ਅੱਜ ਇਹਦਾ ਦੇਖ ਮੌਕਾ ਦੇਖ।
ਮੌਕਾ ਦੇਖਾਂਗੇ।
ਹਾਂ,
553 37।
ਲੋਏ ਆ ਘੁੰਮਣ ਉਹੀ ਹੈ ਕਿਹੜਾ ਮੌੜਾ
ਇਹਦਾ ਘਰੇ ਰੱਖਣ ਵਾਲੀ ਕੱਟੀ ਹੈ।
ਇੱਕ ਅੱਖਰ ਘੱਟ ਆ,
ਕੋਲੇ ਵੀ
9553
ਇੱਕ ਅੱਖਰ ਘੱਟ ਆ ਨਾ।
37
ਪਿਛਲਾ 24 ਆ ਵਿੱਚ।
100 37129 ਹੈ ਮਤਲਬ ਹਨਾ, 37129।
37 124, 124 ਆ।
ਇਹ ਬਾਪੂ ਦਾ ਫੋਨ ਨੰਬਰ ਆ ਜੀ। 12 ਕਿਲੋ ਦੁੱਧ ਕਹਿੰਦਾ, ਮਗਰ ਬੱਚਾ ਕੱਟਾ, ਝੋਟੀ ਚੰਗੀ ਹੈ ਦੇਖੋ। ਬਣਾ ਲਿਓ ਸੰਪਰਕ।
ਚੱਲੀ।
ਲੈ ਵੀ ਗੱਭਣ ਮੱਝ ਦਿਖਾਉਣ ਲੱਗਿਆ ਇੱਕ ਤੁਹਾਨੂੰ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ, ਸੋਹਣੀ ਫੇਸ ਕੁਆਲਿਟੀ। ਜਾਣਕਾਰੀ ਸਾਰੀ ਜਿਹੜੀ ਬਾਪੂ ਵਰਗਿਆਂ ਤੋਂ ਪੁੱਛਾਂਗੇ। ਕੱਦ ਬੈੱਡ ਦੀ ਬਹੁਤ ਜ਼ਿਆਦਾ ਡਬਲ ਮੱਝ ਆ। ਦੇਖੋ ਝੋਟਿਆਂ ਵਰਗੀ ਮੱਝ ਆ, ਬਣਤਰ ਦੇਖੋ ਯਾਰ ਬੜੀ ਬਾਕਮਾਲ ਆ, ਫੁੱਲ ਕੱਦ ਫੁੱਲ ਵਜਨ ਆ। ਤੇ ਦੇਖੋ ਸੂਣ ਦੇ ਦਿਨ ਹਜੇ ਲੈਂਦੀ ਹੈ।
ਕੁਛ ਦਿਨਾਂ ਦੀ ਕੱਚੀ ਆ, ਤੋਰਾ ਤਾਰਾ ਕਰੋ ਚੱਲੀ। ਬੋਡੀ ਬਣਤਰ ਬੜੀ ਤੇ ਬੋਡੀ ਬਣਤਰ ਤੇ ਬਿਲਕੁਲ ਆਇਆ। ਪੁੱਛਦਾ
ਸਿੰਘ ਸੁੰਗ ਬਿਲਕੁਲ ਕੁੰਡਾ, ਸੋਹਣੀ ਫੇਸ ਕੁਆਲਿਟੀ ਦੇ ਝੋਟਿਆਂ ਵਰਗੀ ਆ ਯਾਰ ਮੈਂ।
ਜ਼ਿਲ੍ਹਾ ਭਦੌੜ ਕੋਲੇ ਭਾਈ ਭਗਤੇ ਕੋਲੇ।
ਭਾਈ ਭਗਤ।
ਕਿੰਨੇ ਸੂਏ ਆਇਆ ਮੈਂ?
ਦੂਜਾ ਸੂਆ, ਦੰਦੀ ਸੀ ਹੀ ਆ ਹਲੇ 8 ਮੈਂ।
ਛੀ ਦੰਦ ਹੈ।
ਹਾਂ, ਸਿੱਟੇ ਨਹੀਂ ਹਲੇ ਪਾਸਿਆਂ ਵਾਲੇ, ਕੰਨੇ ਵਾਲੇ।
ਅੱਛਾ ਜੀ, ਇਹੋ ਜਿਹਾ ਕੀ ਪਾਉਂਦੇ ਰਹੇ ਹੋ ਕਰਮ ਵਾਲੀ ਨੂੰ?
ਇੱਕ ਪਾਸੇ ਦਾ ਸਿੱਟਿਆ ਵਾ। ਆ ਹੁਣ ਵੇਖ ਲੈ, ਇੱਥੇ ਤੇਰੇ ਕੋਲੇ ਗਾਲਾਂ ਕਰਨ ਲੱਗ ਜੂ। ਇੱਧਰਲੇ ਪਾਸੇ ਦਾ ਸਿੱਟਿਆ ਵਾ, ਉੱਧਰਲੇ ਦਾ ਸਿੱਟਿਆ ਨਹੀਂ।
ਅੱਛਾ, ਤੇ ਪੰਜਾਬੀ ਦੇ ਵਿੱਚ ਅਨਪੜ੍ਹ ਤੌਰ ਤੇ ਕੈ ਸਾਲਾਂ ਦੀ ਹੈ ਇਹ?
8 8 ਦੰਦੀ ਜਵਾਨ। ਇਹ ਨਹੀਂ ਜਰ ਇੰਨਾ ਮੈਂ ਤੈਨੂੰ ਦੱਸਿਆ ਵੀ 3.5,
3.5 ਇਹ ਛਿੱਗ ਦੇ
ਹੈਂ,
4, 4.5 ਸਾਲ।
4 4.5 ਸਾਲ ਦੀ ਹੋਊ, 4.5 ਸਾਲ।
4.5 ਸਾਲ ਦੀ ਹੈ। ਪਹਿਲੇ ਸੂਏ ਦਾ ਕੀ ਰਿਕਾਰਡ ਨਿਕਲਿਆ?
16-17 ਲੀਟਰ ਦੁੱਧ ਦੇ।
16-17 ਲੀਟਰ। ਤੇ ਇਹਦੇ ਮਗਰ ਬੱਚਾ ਕੀ ਸੀ ਪਹਿਲਾਂ?
ਕੱਟੀ ਸੀ।
ਕੱਟੀ ਸੀ, ਉਹ ਰੱਖੀ ਆ ਘਰੇ। ਅੱਛਾ,
ਕਿੰਨੇ ਪੈਸੇ ਮੰਗਦਾ ਕਿੰਨੀ ਇਹਦੇ?
1.60।
ਤੇ ਕੱਚੀ ਕਿੰਨੀ ਕੁ ਹੁਣ?
ਇਹ ਯਾਰ 25 ਦਿਨਾਂ ਦੀ।
25 ਦਿਨਾਂ ਦੀ ਕੱਚੀ ਆ ਜੀ। ਕੀ ਗੱਲ ਐ ਇੰਨੀ ਕੱਚੀ ਵੇਚਣ ਵਾਲੀ ਹੈ?
ਉਹ ਬਸ ਜਵਾਕ ਕਹਿੰਦਾ ਬਾਹਰ ਜਾਣਾ ਹੈ।
ਬਾਹਰ ਜਾਣਾ ਹੈ?
ਅੰਦਰ ਤੱਕ ਰੱਖੋ, ਕੋਈ ਰੱਖੋ।
ਅੰਦਰਲੀਆਂ ਕਾਹਨੂੰ ਵੇਚਦੇ ਜੇ ਬਾਹਰ ਜਾਣਾ ਹੈ?
ਹਾਂ, ਇਹ ਅੰਦਰ ਅੰਦਰ।
ਮੁੱਲ ਕਿੰਨਾ ਕੁ ਰੱਖਤਾ ਬਾਪੂ ਦਾ?
ਹਾਂ, 1.60।
ਮੁੱਲ 1,60,000।
1,60,000 ਰੁਪਇਆ।
ਹਾਂ,
ਤੇ ਕਿੰਨੇ ਹੀ ਦੇਵਾਂਗੇ?
ਦੇ ਦਿਆਂਗੇ ਯਾਰ ਕਿੰਨਾ ਕੁ।
ਮਾਨਤਾਨ ਹੋ ਜੂ ਵਿੱਚੋਂ ਖੁੱਲਾ।
ਹਾਂ,
ਫੋਨ ਨੰਬਰ।
ਤੇ ਮੋਬਾਈਲ ਨੰਬਰ
ਲੈ ਨੰਬਰ ਤਾਂ ਉਹਦਾ ਲੈ ਲਾ ਜਰਾ ਹੀ ਜਵਾਬ।
ਆ, ਤੂੰ ਨਾਲ ਆ ਜਾ
ਨਹੀਂ, ਮੈਂ ਨਹੀਂ।
ਬੋਲ। ਹਾਂ ਹਾਂ, ਇੱਕ ਵਾਰੀ ਫਿਰ ਬੋਲੀ।
90563 31084, 90563 31084।
ਹਾਂ, ਤਾਂ ਖੁਰਾਕ ਕਿੰਨੀ ਕੁ ਰਹੀ ਹੈ ਇਹਦੀ?
ਠੀਕ।
ਖੁਰਾਕ ਤਾਂ ਜਰਾ ਆਮ ਪਾਈ ਗਏ ਆ ਬਸ, ਫੀਡ ਪਾਈ ਨਹੀਂ।
ਹਾਂ, ਕਣਕ
ਕਣਕ ਤੇ
ਕਣਕ ਤੇ ਮੱਕੀ ਦਾ ਫੀਡ।
ਨਾ, ਫੀਡ ਨਹੀਂ ਪਾਈ, ਦਾਣਾ ਹੀ ਸਰੋਂ ਦੀ ਖਲ ਪਾ ਕੇ
ਅੱਛਾ, ਦਾਣਾ ਹੀ ਚੱਲੀ, ਦਾਣਾ ਦਲਾ ਦਲਾ। ਅੱਛਾ, ਤੇ ਆਪਣੀ ਘਰ ਦੀ ਚ ਕੱਟੀ ਸੀ ਇਹ?
ਪਲੀ ਬਹੁਤ ਆ,
ਘਰ ਦੀ ਘਰ ਦੀ।
ਘਰ ਦੀ ਕੱਟੀ ਸੀ। ਪਰ ਹੁਣ ਤੇਰੇ ਮੁੰਡੇ ਦਾ ਕੀੜਾ ਕੱਢਣਾ ਪਊ ਬਾਹਰ ਕੈਨੇਡਾ ਜਾਂਦਾ ਹੈ।
ਪਲੀ ਵਾਲੀ ਆ ਨਾ ਮੱਝ।
ਚਲੋ ਭਾਈ, ਇਹ ਜ਼ਬਰਦਸਤ ਪਲੀ ਹੋਈ ਹੈ ਯਾਰ।
ਸੂਣ ਦਾ ਹਜੇ ਇਹਦਾ ਇੱਕ ਮਹੀਨਾ ਪਿਆ ਬਾਈ। ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਣਾ, ਇੱਕ ਵਾਰੀ ਫੇਸ ਕੁਆਲਿਟੀ ਚੈੱਕ ਕਰ ਲਓ। ਸੋਹਣੀ ਫੇਸ ਕੁਆਲਿਟੀ ਆ, ਸਿੰਗ ਥੋੜਾ ਜਿਹਾ ਖੁੱਲ੍ਹਾ ਗਾ ਪਰ ਬਾਡੀ ਮੁਤਾਬਕ ਜਿਹੜਾ ਜੱਜਦਾ ਬਾਈ। ਤੇ ਇੱਕ ਵਾਰੀ ਤੋਰਾ ਤੂਰਾ ਚੈੱਕ ਕਰ ਲਓ, ਫੁੱਲ ਕੱਦ ਫੁੱਲ ਵਜਨ ਤੇ ਓਨਾ ਹੀ ਖੁੱਲ੍ਹਾ ਡੁੱਲਾ ਜਿਹੜਾ ਕਰਮ ਵਾਲੀ ਨੇ ਹਵਾਨਾ ਤਿਆਰ ਕਰਿਆ।
ਪੁੱਛਦੇ ਆ ਫਿਰ ਇਹਦੀ ਸਾਰੀ ਡਿਟੇਲ ਵੀ ਕਿੰਨਾ ਦੁੱਧ ਤੇ ਕਿੰਨਾ ਪੈਸਾ।
ਦੇਖੋ
ਲੈ ਹੱਥਾਂ ਹਵਾਨਾ ਦੇਖੋ ਕਿਸ ਹਿਸਾਬ ਨਾਲ ਬਣਿਆ ਹੋਇਆ। ਪੁੱਛਾਂਗੇ ਇਹਦੀ ਸਾਰੀ ਡਿਟੇਲ ਵੀ ਕਿੰਨਾ ਦੁੱਧ ਹੈ।
ਹਵਾਨਾ ਹਵੂਨਾ ਕਰਮ ਵਾਲੀ ਨੇ ਬਹੁਤ ਜ਼ਿਆਦਾ ਤਕੜਾ ਤਿਆਰ ਕਰਿਆ ਯਾਰ।
ਫੁੱਲ ਕੱਦ ਫੁੱਲ ਵਜਨ, ਕੋਈ ਅੰਤ ਨਹੀਂ ਕੱਦ ਵਜਨ ਦਾ। ਤੇ ਆਹ ਮਗਰ ਇਹਦਾ ਬੱਚਾ ਆ ਗਿਆ।
ਸਤਿ ਸ੍ਰੀ ਅਕਾਲ ਬਾਈ। ਹਾਂ, ਹੁਣ ਦੱਸ ਇਹਦੀ ਡਿਟੇਲ।
ਸੂਆ ਕਿਹੜਾ ਸੂਬੀ ਬਾਈ ਇਸ ਵਾਰ?
ਚੌਥੇ ਸੂਈ ਸੂਈ
ਚੌਥੇ ਬੋਲਿਆ ਤਾਂ ਚਾਚੀ ਆ,
ਚੌਥਾ ਸੂਆ ਇਸ ਵਾਰ ਸੂਬੀ। ਕਿੰਨੇ ਦਿਨਾਂ ਦੀ ਬਾਈ?
ਹੈ।
ਸੱਚ ਬੋਲਿਆ।
ਸੱਚ ਸਹੀ ਬੋਲਿਆ, ਆਪਾਂ ਚੌਥੇ ਚ ਸੂਈ ਹੈ।
ਹਾਂ, ਦੂਜੇ ਕਹਿੰਦੇ ਨਹੀਂ ਤਾਂ।
ਨਾ ਨਾ, ਉਹ ਵੀ ਤੀਜੇ ਕਹੀ ਜਾਊ, ਚੌਥੇ ਚ ਸੂਈ ਹੈ ਵੀ ਨਾ।
ਹਾਂ,
ਕਿੰਨੇ ਦਿਨਾਂ ਦੀ ਬਾਈ?
ਇਹ 12ਵਾਂ ਦਿਨ ਹੋ ਗਿਆ ਜੀ ਉਹਨੇ ਕੱਟਾ ਜਿਹਦਾ ਜੀ।
ਬੱਚਾ ਕੀ ਦੇਤਾ ਬਾਈ? ਬੱਚਾ ਮਗਰ ਕੱਟਾ ਬਾਈ। ਸੂਈ ਨੂੰ ਹੋ ਗਏ 12 ਦਿਨ। ਤੇ ਭਰਾ 12 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ?
12ਵਾਂ 13ਵਾਂ ਦਿਨ। ਹੁਣ ਵੀਰੇ 13 14 ਲੀਟਰ ਤੋਂ ਕੱਢੀ ਜਾਂਦੀ ਹੈ।
13 ਤੋਂ 14 ਲੀਟਰ, ਪੂਰਾ ਤਸੱਲੀ ਵਾਲਾ।
ਹਾਂ, 15 ਤੇ 16 ਆਰਾਮ ਨਾਲ ਦੂ, 15 ਦਾ ਖੁੱਲਾ ਭਰਾ ਦੂ ਬਾਈ।
ਦੋ ਡੰਗ ਚਾਰ ਡੰਗ ਬੰਦਾ ਚੋ ਸਕਦਾ ਘਰੇ।
ਬੰਦਾ ਝੋਲੇ ਜੋ ਮਰਜੀ।
ਠੀਕ ਆ। ਤੇ
ਉਹ ਸਹੀ ਬੋਲਿਆ ਵੀ ਬੰਦਾ ਕਿ 18 20 ਕਰੀ ਜਾਂਦਾ, ਉਹ ਨਹੀਂ।
ਚਵਾਈ ਚਬੂਈ ਦੀ ਚੰਗੀ ਆ ਬਾਈ, ਪੋਲੀ ਆ, ਬੁੜੀ ਬੰਦਾ ਜਿਹੜਾ ਮਰਜ਼ੀ ਚੋਲੇ।
ਦਵਾਈ ਜੋ ਜਵਾਕ ਤੇ ਪੋਲੀ ਜਮਾ ਧਾਰ ਵੀਰੇ, ਕੋਈ ਹਾਂ, ਕੋਈ ਦਿੱਕਤ ਨਹੀਂ।
ਠੀਕ ਆ। ਤੇ ਵੇਚਣ ਵਾਲਾ ਕੀ ਰੱਖਦਾ ਭਾਅ ਇਹਦਾ ਫਿਰ?
ਵੇਚਣ ਦਾ ਵੀਰੇ ਮੰਗਿਆ ਸੀ 81, ਪਰ 160 65 ਦੀ ਛੱਡਦਾ, 65 ਦੀ ਛੱਡਦਾ।
1,65,000 ਦੀ। ਜਾਇਜ਼ ਗੱਲ ਆ ਬਾਈ ਹਨਾ। ਭਾਅ ਵੀ ਬਾਈ ਨੇ ਬਿਲਕੁਲ ਜਾਇਜ਼ ਕਰਿਆ ਮੱਝ ਦੇ ਮੁਤਾਬਕ ਯਾਰ। ਝੋਟਿਆਂ ਵਰਗੀ ਮੱਝ ਆ ਦੇਖੋ, ਤੇ ਦੁੱਧ ਦੱਧ ਵੀ ਪੂਰਾ ਚੰਗਾ ਬਾਈ ਦੇ ਦੱਸਣ ਮੁਤਾਬਕ।
ਜਿਹੜੇ ਹਿਸਾਬ ਨਾਲ ਮੈਂ ਦਾ ਕੱਦ ਕਾਠਾ ਜਾਇਜ਼ ਮੰਗਿਆ।
ਬਾਕੀ ਤਸੱਲੀ ਤੁਸੀਂ ਜਿਹੜੀ ਆਪ ਕਰਨੀ
ਦੁੱਧ ਵੀਰੇ 15 ਖੁੱਲਾ ਖੁੱਲਾ ਦੁੱਧ।
ਤੇ ਪਿੰਡ ਕਿਹੜਾ ਆਪਣਾ?
ਹੁੰਦੀ, ਆਪਣਾ ਕੰਮ ਬਾਈ ਵੀਡੀਓ ਬਣਾਉਣਾ।
ਪਿੰਡ ਦਾ ਵੀਰੇ ਚੀਮਾ ਜੋਧਪੁਰ
ਚੀਮਾ ਜੋਧਪੁਰ, ਜ਼ਿਲ੍ਹਾ ਕਿਹੜਾ ਪੈਂਦਾ ਬਾਈ?
ਜੋਧਪੁਰ ਚ
ਹੈ, ਬਰਨਾਲਾ ਜੀ।
ਬਰਨਾਲਾ ਜ਼ਿਲ੍ਹਾ। ਠੀਕ ਆ। ਤੇ ਫੋਨ ਨੰਬਰ ਬਾਈ ਆਪਣਾ
ਫੋਨ ਨੰਬਰ 9465545135 ਜੀ, 9465545135।
ਇੱਕ ਵਾਰੀ ਹੋਰ। ਠੀਕ ਆ, ਲੈ ਵੀ ਬਣਾ ਲਿਓ ਸੰਪਰਕ।
ਜੈ ਜੈ ਕਿੰਨੇ ਦੀ ਦੇਣੀ ਆ?
ਬਸ ਮਾਂ ਤਾਂ ਹੋ ਵਿੱਚੋਂ ਜੀ
ਕਿੰਨੇ ਚੋਂ?
1.65 ਦੇ ਵਿੱਚੋਂ ਮਾਨਤਾਨ ਖੁੱਲਾ ਹੋ ਜੂ।
65 ਤੋਂ ਤਾਂ ਮੈਂ ਤਾਂ ਕਰਦਾ ਜੀ।
ਤੇ ਦੁੱਧ ਕਿੰਨਾ?
ਦੁੱਧ 15 ਖੁੱਲਾ ਜੀ।
15 ਖੁੱਲਾ।
ਬੱਚਾ ਮਗਰ ਕੱਟਾ ਬਈ ਹੈ ਨਾ?
ਮਗਰ ਕੱਟੀ ਹੈ ਜੀ।
ਕੱਟੀ, ਬੱਚਾ ਮਗਰ ਕੱਟੀ ਆ ਬਈ। ਲੈ ਇੱਕ ਦੇ ਮੁੱਲ 'ਚ ਦੋ ਨਗ ਆ, ਬੱਚਾ ਵੀ ਮਗਰ ਕੱਟੀ ਆ ਤੇ ਕੱਟੀ ਨੇ ਵੀ ਚੰਗੀ ਬਣਨਾ। ਮੱਝ ਦਾ ਦੇਖ ਲਓ ਢਾਂਚਾ, ਉਹੋ ਜਿਹੀ ਜਿਹੜੀ ਕੱਟੀ ਬਣਨੀ ਆ। ਇੱਕ ਦੇ ਮੁੱਲ 'ਚ ਦੋ ਆਉਣੇ ਆ, 1.65 ਦੇ ਵਿੱਚੋਂ ਮਾਨਤਾਨ ਫੁੱਲ ਕਰ ਦੇਣਾ ਤੇ ਖੁੱਲੀ ਆ ਢਾਂਚੇ ਦੀ ਪੂਰੀ ਯਾਰ ਦੇਖੋ। ਆ ਲਓ ਜੀ।
ਪਿੱਛ ਪੈਂਦੀਆਂ ਨੇ ਕੀ?
HF pure ਜੀ।
ਅੱਛਾ, ਇਹਦੀ ਉਮਰ ਕਿੰਨੀ ਆ ਗਈ ਆ ਫਰੰਟ ਵਾਲੀ ਦੀ?
ਪਿਓਰ ਇਹਦੀ 10 ਮਹੀਨੇ,
ਹਾਂ, 10 ਮਹੀਨਿਆਂ ਦੀ ਆ।
ਹਾਂਜੀ ਹਾਂਜੀ।
ਨੰਬਰ 1 ਵਾਲੀ 10 ਮਹੀਨਿਆਂ ਦੀ ਹੈ, ਅਗਲੀ
ਅਗਲੀ 11 ਮਹੀਨੇ ਦੀ।
ਉਦੋਂ
11 ਮਹੀਨਿਆਂ ਦੀ।
ਉਹ ਹੈਗੀ ਆ 7.5 ਮਹੀਨੇ ਦੀ।
ਹੁਣ ਇਹਦਾ ਦੱਸ, ਇਹਦਾ ਕੀ ਰੇਟ ਆ? ਮੰਗਦਾ ਕਿੰਨੇ ਆ? ਜੇਬ ਚ ਪਾਉਣ ਵਾਲੇ ਕਿੰਨੇ ਮੰਗਦਾ ਤੇ ਟਚਕਿਆਰ ਕਿੰਨੇ ਦੀ ਆ?
ਇਹਦਾ ਮੁੱਲ ਤਾਂ 25,000 ਕਰਦੇ ਆ ਮਹਾਰਾਜ।
30 ਦੀ ਕਰ ਲਾ ਮੁੱਲ ਤਾਂ ਕੋਈ ਪਤਾ ਨਹੀਂ।
ਮੁੱਲ ਬਾਹਲਾ ਨਹੀਂ ਬਈ, ਹਿਸਾਬ ਨਾਲ ਹਿਸਾਬ,
25 ਮੁੱਲ ਕਰਦੇ ਆ, 20 ਦੀ ਦੇ ਦਿਆਂਗੇ।
20 ਦੀ ਦੇਵੋਗੇ?
ਹਾਂਜੀ।
ਉਦੋਂ ਘੱਟ ਵੱਧ?
ਨਹੀਂ ਜੀ,
ਅੱਛਾ, ਉਹ ਇਦੋਂ ਆ ਪਹਿਲੀ
ਬੱਚੀਆਂ ਛੋਟੀਆਂ ਹਿਸਾਬ ਨਾਲ ਕਰ ਲਾ।
ਮੁੱਲ ਤਾਂ ਉਹਦਾ ਵੀ 20 ਕਰਿਆ ਮਹਾਰਾਜ,
ਤੇ ਕਿੱਥੋਂ ਤੱਕ
18 ਹੀ ਦੇ ਦਿਆਂਗੇ।
ਉਹਨੇ ਕਹੀ ਕਿੰਨੇ ਲੈਣੇ ਨੇ?
18 ਹੀ ਦੇ ਦਿਆਂਗੇ,
ਮੈਂ ਜਿੰਨੇ ਲੈਣੇ ਆ ਬਾਈ ਉਹਨੇ ਕਾਟ ਵਾਲਾ ਕੰਮ ਨਹੀਂ ਬਾਈ,
ਟਚਕਾਰ ਨਾ ਮਾਰੀ।
18 ਹੀ ਦੇ ਦਿਆਂਗੇ।
ਹਾਂ, ਤੇ ਉਹ ਫਰੰਟ ਵਾਲੀ ਪਹਿਲੇ ਪਾਸੇ ਤੀਜੀ
ਬੱਚੀਆਂ ਆਪਣੇ ਘਾਲੀਆਂ
ਉਹ ਵੀ ਡੱਬੀ, ਉਹਦਾ 18,000 ਰੁਪਏ ਮੁੱਲ ਕਰਿਆ ਬਾਈ,
ਤੇ ਦੇ ਲੈਣ ਵਾਲਾ 16।
16 ਹੀ ਦੇ ਦਿਆਂਗੇ।
ਤੇ ਪਿੰਡ ਕਿਹੜਾ ਤੁਹਾਡਾ?
ਦੇਣ ਲੈਣ ਵਾਲੀ ਪੁੱਛੋ ਕਲਾਂ ਬਾਈ, ਪੁੱਛੋ ਕਲਾਂ, ਜ਼ਿਲ੍ਹਾ ਬਠਿੰਡਾ।
ਪੁੱਛੋ ਕਿਹੜਾ? Mobile number?
78379 99213।
ਹਾਂ, ਇਹ ਤੁਸੀਂ ਫਾਰਮਾਂ ਚੋਂ ਲਿਆਉਂਦੇ ਹੋ?
ਨਹੀਂ ਜੀ, ਆਪਣੇ ਘਰੂ ਬੱਚੀਆਂ ਤਾਂ ਆਪਦੀਆਂ ਬੱਚੀਆਂ ਘਰੂ ਬਾਈ।
ਆਪਦੀਆਂ ਬੱਚੀਆਂ ਹੈ? ਉਹ ਵਪਾਰ ਵਾਲੀ ਕੋਈ ਗੱਲ ਨਹੀਂ ਵੀ ਮੈਂ ਕਈ ਵਾਰੀ ਲਿਆ ਕੇ ਮੁੰਡੇ ਵੇਚ ਦਿੰਦੇ ਆ।
ਨਹੀਂ ਨਹੀਂ, ਵਪਾਰ ਵਾਲੀ ਕੋਈ ਗੱਲ ਨਹੀਂ। ਨਹੀਂ ਬਾਈ, ਇਹ ਤਾਂ ਆਪਣਾ ਘਰੂ ਬੱਚੀਆਂ।
ਅੱਛਾ, ਠੀਕ ਹੈ।
ਹਾਂ,
ਕਿੰਨੀਆਂ ਕੁ ਬੱਚੀਆਂ ਹੋਰ ਘਰੇ?
ਆਪਣੇ ਕੋਲੇ ਤਿੰਨ ਚਾਰ ਹੋਰ ਆ।
ਤਿੰਨ ਚਾਰ ਹੋਰ ਆ। ਤੇ ਮੋਬਾਈਲ ਨੰਬਰ ਤੇਰਾ?
78379 99213, 78379 99213, ਪੁੱਚੋ ਕਲਾਂ, ਜ਼ਿਲ੍ਹਾ ਬਠਿੰਡਾ।
ਹਾਂ, ਇੱਕ ਵਾਰੀ ਫਿਰ ਬੋਲੋ। ਹਾਂ, ਪਿੰਡ ਕਿਹੜਾ ਆ? ਪੁੱਛੋ ਕਿਹੜੀ
ਆਪਣੇ ਜੀ
ਆਦੇਸ਼ ਕੋਲੇ,
ਆਂਦੇ ਇਸ ਕੋਲੇ।
ਰੂੜੀ ਵਾਲੀ ਪੁੱਚੋ
ਆਦੇਸ਼ ਵਾਲੀ ਜੀ, ਦੇਸ਼ ਹਸਪਤਾਲ ਕੋਲੇ।
ਠੀਕ ਕੋਲੇ। ਠੀਕ ਹੈ, ਧੰਨਵਾਦ ਵੀਰ।
ਲੈ ਵੀ ਆਹ ਤਿੰਨ ਬੱਚੀਆਂ ਬਾਈ ਦੀਆਂ, ਬਣਾ ਲਓ ਸੰਪਰਕ।
ਚਲੋ ਆਜੋ ਫਿਰ।